ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਇੱਕ ਇਸ਼ਕ ਦੀ ਰੰਗੀ ਹੋਈ ਜਿਹੜੀ ਰੂਹ ਹੈ ਨਾ, ਆਪਣੇ ਮੁਰਸ਼ਿਦ ਦੀ, ਆਪਣੇ ਗੁਰੂ ਦੀ, ਆਪਣੇ ਰਹਿਬਰ ਦੀ, ਆਪਣੇ ਪੀਰ ਦੀ ਔਰ ਆਪਣੇ ਰੱਬ ਨੂੰ ਜਿਹੜਾ ਯਾਦ ਕਰਨ ਵਾਲੀ ਰੂਹ ਹੈ, ਉਹਨੂੰ ਕੋਈ ਲੋਕ ਦਿਖਾਵਿਆਂ ਦੀ ਲੋੜ ਨਹੀਂ ਪੈਂਦੀ ਬਾਬਾ ਜੀ। ਇਸ ਨੂੰ ਸਮਝਣਾ, ਜਿਹਦੀ ਰੂਹ ਹੀ ਸਜਾ ਦਿੱਤੀ ਉਸ ਨੂੰ ਫਿਰ ਉਹ ਕਹਿੰਦੇ ਉਹ ਸਜਾਉਣ ਦੀ ਕੋਈ ਗੱਲ ਨਹੀਂ, ਪਰ ਹਾਂ ਉਹ ਰੱਬ ਦੀ ਜ਼ਾਤ, ਮੁਰਸ਼ਿਦ ਦੀ ਜ਼ਾਤ ਮਿਹਰਬਾਨ ਹੋ ਜੇ ਤਾਂ ਫਿਰ ਉਹ ਜਿਹੋ ਜਿਹੇ ਭੇਸ 'ਚ ਉਸ ਨੂੰ ਪਸੰਦ ਕਰਦੇ ਉਹੋ ਜਿਹਾ ਭੇਸ ਦੇ ਦਿੰਦੇ ਆ। ਜ਼ਰਾ ਸਮਝਣਾ, ਇੱਕ ਇਸ਼ਕ ਵਾਲੀ ਰੂਹ ਜਿਹੜੀ ਹੁੰਦੀ ਹੈ ਨਾ, ਉਹ ਪਤਾ ਕੀ ਕਹਿੰਦੀ? ਉਹ ਕਹਿੰਦੀ ਮੇਰਾ ਨਾਮ ਲੋਕਾਂ ਨੂੰ ਪਤਾ ਨਹੀਂ ਹੈ ਕਿ ਕੀ ਹੈ। ਕੋਈ ਮੈਨੂੰ ਕੁਛ ਆਖਦਾ, ਕੋਈ ਮੈਨੂੰ ਕੁਛ ਆਖਦਾ, ਕੋਈ ਝੱਲਾ ਆਖਦਾ, ਕੋਈ ਕਮਲਾ ਆਖਦਾ, ਕੋਈ ਫਕੀਰ ਕਹਿੰਦਾ, ਕੋਈ ਪਾਗਲ ਦਰਵੇਸ਼ ਆਖਦਾ, ਪਰ ਜਿਹੜਾ ਸਭ ਤੋਂ ਵੱਡਾ ਲਫ਼ਜ਼ ਹੈ ਮੇਰੇ ਲਈ ਇਸ਼ਕ ਵਾਲੀ ਰੂਹ ਲਈ, ਉਹ ਪਤਾ ਕੀ ਹੈ? Murid ਬਾਬਾ ਜੀ। ਇਸ ਨੂੰ ਸਮਝ ਲੈਣਾ, ਜ਼ਰਾ ਗੌਰ ਕਰ ਲੈਣਾ, ਉਹ ਹੈ Murid, ਕਿਉਂਕਿ ਆਪਣੇ ਮੁਰਸ਼ਿਦ ਦਾ ਬੱਚਾ ਹੈ, ਆਪਣੇ ਗੁਰੂ ਦਾ ਬੱਚਾ ਹੈ, ਆਪਣੇ ਪੀਰ ਦਾ ਬੱਚਾ ਹੈ। ਜ਼ਰਾ ਸਮਝਣਾ, ਆਪਣੇ ਮੁਰਸ਼ਿਦ ਦਾ ਬੱਚਾ ਹੈ, ਆਪਣੇ ਇਸ਼ਟ ਦਾ ਬੱਚਾ ਹੈ। ਕਹਿੰਦੇ ਨਾ ਯਾਰ ਇਹ ਸ਼ਿਵ ਭਗਤ ਹੈ, ਇਹ ਸਾਈਂ ਭਗਤ ਹੈ, ਬੜਾ ਬਾਕਮਾਲ ਭਗਤ, ਇਹ ਬਹੁਤ ਜ਼ਿਆਦਾ ਇਸ਼ਕ ਲਟਕ ਲੱਗਿਆ ਹੋਇਆ ਇਹਨੂੰ, ਇਹ ਗੁਰੂ ਦਾ ਜਿਹੜਾ ਪਿਆਰਾ ਹੈ। ਜ਼ਰਾ ਸਮਝਣਾ, ਉਹਦੇ 'ਚ ਉਹਨੂੰ ਖੁਸ਼ੀ ਹੁੰਦੀ ਹੈ ਉਸ ਰੂਹ ਨੂੰ ਜਿਹੜਾ ਇਸ਼ਕ 'ਚ ਰੰਗੀ ਹੁੰਦੀ ਹੈ। ਜ਼ਰਾ ਸਮਝਣਾ ਇਸ ਗੱਲ ਨੂੰ ਬਾਬਾ ਜੀ। ਸੋ ਅੱਜ ਇਸੇ ਬਾਰੇ ਜਿਹੜੀ ਗੱਲ ਹੋਣੀ ਹੈ, ਪਰ ਉਸ ਤੋਂ ਪਹਿਲਾਂ ਇਸ ਚੈਨਲ ਨੂੰ, Sourav Amar official channel ਨੂੰ, R I J S J ਸੱਤ ਸੌ ਛਿਆਸੀ, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਬਾਬਾ ਜੀ। ਔਰ ਇਹ ਕਹਾਣੀ ਜਿਹੜੀ ਹੈ ਇਹ ਉਹ ਨਹੀਂ ਹੈ ਜੋ ਸ਼ਹਿਰਾਂ ਦੇ ਬਾਜ਼ਾਰਾਂ ਵਿੱਚ ਮਿਲਦੀ ਹੈ, ਇਹ ਕਹਾਣੀ ਉਹ ਹੈ ਜੋ ਦਿਲ ਦੇ ਕੋਨੇ ਵਿੱਚ ਵਸਦੀ ਹੈ ਬਾਬਾ ਜੀ, Murid ਦੇ, ਇਸ਼ਕ ਵਾਲੀ ਰੂਹ ਦੇ। ਤੇ ਅੱਜ ਮੈਂ ਤੁਹਾਨੂੰ ਉਹ ਰਾਜ਼ ਸੁਣਾਉਂਦਾ ਹਾਂ ਜੋ ਮੁਰਸ਼ਿਦ ਦੀ ਨਿਗਾਹ ਤੋਂ ਮਿਲਿਆ। ਸੋ ਜ਼ਰਾ ਗੌਰ ਕਰਨਾ। ਇੱਕ ਵਾਰ ਦਾ ਜ਼ਿਕਰ ਹੈ ਕਿ ਇੱਕ ਇਸ਼ਕ ਦੀ ਰੰਗੀ ਹੋਈ ਰੂਹ ਆਪਣੇ ਮੁਰਸ਼ਿਦ ਤੋਂ ਬਹੁਤ ਦੂਰ ਸੀ। ਇੱਥੇ ਸਵਾਲਾਂ ਦੇ ਜਵਾਬ ਮਿਲਨੇ ਆ ਕਿ ਜਿਹੜਾ ਆਪਣੇ ਮੁਰਸ਼ਿਦ ਦੇ ਕੋਲੋਂ ਬਹੁਤ ਦੂਰ ਹੋਵੇ ਉਸ ਨੂੰ Faiz ਕਿਵੇਂ ਹੁੰਦਾ ਹੈ, ਕਿਵੇਂ ਉਸ ਤੇ ਨਜ਼ਰੋ ਕਰਮ ਹੁੰਦੀ, ਜ਼ਰਾ ਗੌਰ ਕਰਨਾ। ਤੋ ਇਸ਼ਕ ਵਾਲੀ ਰੂਹ ਆਪਣੇ ਮੁਰਸ਼ਿਦ ਤੋਂ ਬਹੁਤ ਦੂਰ ਸੀ, ਸਮੁੰਦਰਾਂ, ਪਹਾੜਾਂ ਤੇ ਮੀਲਾਂ ਦੀਆਂ ਦੂਰੀਆਂ ਵਿਚਕਾਰ। ਦਿਲ ਵਿੱਚ ਅਰਮਾਨ ਸੀ ਕਿ ਕਾਸ਼ ਕਿਤੇ ਗੁਰੂ ਦਾ ਜਾਂ ਮੁਰਸ਼ਿਦ ਦੇ ਦਰ ਤੇ ਬੈਠ ਜਾਵਾਂ ਚਾਰ ਘੜੀ, ਪਰ ਹਾਲਾਤ ਇਹੋ ਜਿਹੇ ਸੀ ਕਿ ਨਹੀਂ ਜਾ ਸਕਿਆ ਬਾਬਾ ਜੀ, ਕਿਉਂਕਿ ਹਾਲਾਤ ਹੀ ਇਹੋ ਜਿਹੇ। ਇੱਕ ਰਾਤ ਉਹ ਇਸ਼ਕ ਨਾਲ ਭਰੀ ਹੋਈ ਰੂਹ ਰੋ ਰੋ ਕੇ ਉਸ ਸੋਹਣੇ ਰੱਬ ਕੋਲ, ਸੱਚੇ ਪਰਮਾਤਮਾ ਕੋਲ ਫਰਿਆਦ ਕੀਤੀ ਕਿ ਐ ਮੇਰੇ ਰੱਬ, ਮੈਂ ਆਪਣੇ ਮੁਰਸ਼ਿਦ ਤੋਂ ਇੰਨਾ ਦੂਰ ਹਾਂ, ਆਪਣੇ ਗੁਰੂ ਤੋਂ ਇੰਨਾ ਦੂਰ ਹਾਂ ਕਿ ਮੈਂ ਉਹਨਾਂ ਦਾ Faiz ਖੋ ਬੈਠਾਂਗਾ। ਹਲੇ ਤੇ ਅਣਜਾਣ ਹੈ, ਕਿਉਂਕਿ ਹਰ ਜਗ੍ਹਾ ਮੌਜੂਦ ਹੈ, ਉਹ ਤਾਂ ਹਰ ਜਗ੍ਹਾ ਮੌਜੂਦ ਹੈ ਬਾਬਾ ਜੀ। ਜਿਹੜਾ ਦਿਲ ਦੇ ਵਿੱਚ ਵਸਿਆ ਉਹ ਤਾਂ ਹਰ ਵੇਲੇ ਤੁਹਾਡੇ ਨਾਲ ਹੈ, ਇਸ ਗੱਲ ਨੂੰ ਸਮਝ ਲੈਣਾ। ਪਰ ਉਹ ਕਹਿੰਦਾ ਵੀ ਮੈਂ ਉਹਨਾਂ ਦਾ Faiz ਖੋ ਬੈਠਾਂਗਾ। ਅੱਛਾ, ਅੱਖਾਂ ਜਿਹੜੀਆਂ ਰੋ ਰੋ ਕੇ ਸੁੱਜੀਆਂ ਹੋਈਆਂ ਸਨ, ਇਹ ਵੀ ਇਸ਼ਕ ਵਾਲੇ ਦਾ ਕੰਮ ਹੈ। ਦਿਲ ਵੀ ਟੁੱਟਿਆ ਹੋਇਆ ਸੀ। ਉਸ ਵੇਲੇ ਅੰਦਰੋਂ ਇੱਕ ਆਵਾਜ਼ ਆਈ, ਉਹ ਐ ਫਕੀਰ, ਦੂਰੀਆਂ ਸਿਰਫ ਸਰੀਰਾਂ ਵਿੱਚ ਹੁੰਦੀਆਂ ਨੇ, ਉਹ ਦਿਲਾਂ ਵਿੱਚ ਨਹੀਂ। ਜ਼ਰਾ ਸਮਝ ਲੈਣਾ। ਬੰਦਾ ਕਹਿੰਦਾ ਮੇਰੇ ਮੁਰਸ਼ਿਦ ਬੜੇ ਦੂਰ ਹੈ ਜੀ, ਉਹ ਤਾਂ ਮੈਂ ਇੱਥੇ ਹਾਂ, ਮੁਰਸ਼ਿਦ ਮੇਰੇ ਸੱਤ ਸਮੁੰਦਰੋਂ ਪਾਰ ਹੈ, ਜਾਂ ਮੈਂ ਇੱਥੇ ਹਾਂ, ਮੁਰਸ਼ਿਦ ਮੇਰੇ ਉੱਥੇ ਹੈ। ਜ਼ਰਾ ਸਮਝਣਾ। ਔਰ ਇਹ ਗੱਲ ਵੀ ਇਸ਼ਕ ਵਾਲਿਆਂ ਲਈ ਹੈ, ਉਹਨਾਂ ਲਈ ਨਹੀਂ ਹੈਗੀ ਜਿਹੜੇ ਹੋਰ ਚੱਕਰਾਂ 'ਚ ਪਏ ਹੋਏ ਆ, ਉਹਨਾਂ ਲਈ ਇਹ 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 ਚੈਨਲ ਹੈ ਹੀ ਨਹੀਂ ਉਹਨਾਂ ਲਈ ਬਾਬਾ ਜੀ। ਇਹ ਜਾਂ ਤਾਂ ਇੱਥੇ ਕੋਈ Sufi ਕਲਾਮ ਆਉਂਦੇ ਆ, ਜਾਂ ਕੁਛ ਐਂਟਰਟੇਨਮੈਂਟ ਵੀ ਹੁੰਦਾ ਇੱਥੇ ਤੇ, ਜਦੋਂ ਸੰਗੀਤ ਕਰਦੇ ਹਾਂ ਆਪਾਂ ਗਾਣੇ ਹੈ ਨਾ, ਜਾਂ ਫਿਰ ਗੱਲ ਜਿਹੜੀ ਆ ਅੰਦਰ ਦੀ ਹੁੰਦੀ ਹੈ, ਬਾਹਰ ਦੀਆਂ ਗੱਲਾਂ ਖਤਮ ਹੀ ਕਰ ਦਿੱਤੀਆਂ ਇੱਥੇ ਕਰਨੀਆਂ। ਸੋ ਜ਼ਰਾ ਗੌਰ ਕਰਨਾ। ਉਹ ਕਹਿੰਦੇ ਆ ਫਕੀਰ, ਉਹ ਦੂਰੀਆਂ ਸਿਰਫ ਸਰੀਰਾਂ ਵਿੱਚ ਹੁੰਦੀਆਂ ਨੇ ਭਾਈ, ਦਿਲਾਂ ਵਿੱਚ ਨਹੀਂ। ਤਾਂ ਉਸ ਵੇਲੇ ਉਸ ਇਸ਼ਕ ਨਾਲ ਭਰੀ ਹੋਈ ਰੂਹ ਨੂੰ ਲੱਗਿਆ ਕਿ ਮੇਰੇ ਮੁਰਸ਼ਿਦ ਮੈਨੂੰ ਦਿਲ ਹੀ ਦਿਲ ਵਿੱਚ ਸਮਝਾ ਰਹੇ ਹੈ। ਸੱਚ ਦੱਸਾਂ, ਉਸ ਪਲ ਉਸ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਅਸਲ ਰਿਸ਼ਤਾ ਤਾਂ ਸਰੀਰਾਂ ਦਾ ਨਹੀਂ, ਦਿਲਾਂ ਦਾ ਹੁੰਦਾ। ਫਿਰ ਉਸ ਨੂੰ ਸਮਝ ਆਈ ਕਿ ਜੇ ਦਿਲ ਸਾਫ਼ ਹੋਵੇ, ਨੀਤ ਖਾਲਸ ਹੋਵੇ, ਅਕੀਦਾ ਮਜ਼ਬੂਤ ਹੋਵੇ, ਅਕੀਦਾ ਬੜਾ ਜ਼ਰੂਰੀ ਹੈ ਬਾਬਾ ਜੀ, ਅਕੀਦਾ ਮਜ਼ਬੂਤ ਹੋਵੇ ਤਾਂ Faiz ਜਿਹੜਾ ਹੈ, ਉਹ ਫੈਜ਼ੋ ਕਰਮ ਜਿਹੜਾ ਹੈ ਮੁਰਸ਼ਿਦ ਦਾ, ਉਹ ਦੂਰ ਬੈਠੇ ਵੀ ਉਤਰਦਾ ਹੈ। ਜ਼ਰਾ ਸਮਝਣਾ, ਦੂਰ ਬੈਠੇ ਹੋਵੋ ਤਾਂ ਵੀ ਉਤਰਦਾ ਹੈ। ਪਰ ਜੇ ਦਿਲ ਹੀ ਗਾਫਲ ਹੋਵੇ, ਨੀਤ ਦੁਨੀਆ ਦੀ ਹੋਵੇ, ਤਾਂ ਫਿਰ ਨੇੜੇ ਬੈਠ ਕੇ ਵੀ ਕੁਝ ਨਹੀਂ ਮਿਲਦਾ ਬਾਬਾ ਜੀ, ਹਾਸਲ ਕੁਝ ਨਹੀਂ ਹੁੰਦਾ। ਇਸ ਨੂੰ ਸਮਝ ਲੈਣਾ। दर पे गए उनके और मांगा उनसे किसी गैर को, ये कैसा इश्क है तेरा। ਜ਼ਰਾ ਸਮਝਣਾ। ਦਿਲ ਗਾਫਲ ਹੋਵੇ, ਨੀਂਦ ਦੁਨੀਆ ਨੀਤ ਦੁਨੀਆ ਵਿੱਚ ਹੋਵੇ, ਤਾਂ ਫਿਰ ਨੇੜੇ ਬੈਠ ਕੇ ਵੀ ਕੁਝ ਹਾਸਲ ਨਹੀਂ ਹੁੰਦਾ। ਪਰ ਜੇ ਨੀਤ ਖਾਲਸ ਹੈ, ਦਿਲ ਸਾਫ਼ ਹੈ, ਅਕੀਦਾ ਮਜ਼ਬੂਤ ਹੈ ਕਿ ਤੇਰੀਆਂ ਰਾਂਝਣਾ ਮੈਂ ਤੇਰੀਆਂ, ਤੇ ਗੱਲ ਮੁੱਕ ਜਾਂਦੀ ਹੈ ਸੋਨੇ ਦੇ ਕੰਗਣਾ। ਉਹ ਕਹਿੰਦੇ ਉਸੇ ਰਾਤ ਉਹ ਇਸ਼ਕ ਨਾਲ ਭਰੀ ਹੋਈ ਰੂਹ ਆਪਣੇ ਦਿਲ ਵਿੱਚ ਆਪਣੇ ਮੁਰਸ਼ਿਦ ਦੀ ਤਸਵੀਰ ਵਸਾ ਲਈ ਤੇ ਕਹਿ ਦਿੱਤਾ ਹੈ, ਮੇਰੇ ਮੁਰਸ਼ਿਦ, ਐ ਮੇਰੇ ਗੁਰੂ, ਐ ਮੇਰੇ ਰੱਬ, ਐ ਮੇਰੇ ਇਸ਼ਟ, ਮੈਂ ਤੁਹਾਡੇ ਨਾਲ ਦਿਲੋਂ ਜੁੜ ਗਿਆ। ਤੇ ਉਸ ਦਿਨ ਤੋਂ ਅੱਜ ਤੱਕ ਉਸ ਦੀ ਜ਼ਿੰਦਗੀ ਬਦਲੀ ਹੋਈ ਹੈ ਬਾਬਾ ਜੀ। ਇਹਦੇ ਵਿੱਚ ਦੂਸਰਾ ਰੰਗ ਵੀ ਆਉਂਦਾ ਹੈ ਕਿ ਜ਼ਿਕਰੋ ਫਿਕਰ ਦੀ ਦਰਿਆ। ਜਿਹੜਾ ਪਹਿਲਾ ਸੀ ਉਹ ਸੀ ਕਲਬ ਦਾ ਰਾਜ਼, ਜ਼ਰਾ ਸਮਝਣਾ, ਦਿਲੀ ਰਾਜ਼। ਇਹ ਦੂਸਰਾ ਅਧਿਆਇ ਜਿਹੜਾ ਇਹਦੇ ਵਿੱਚ ਹੈ ਉਹ ਹੈ ਜ਼ਿਕਰੋ ਫਿਕਰ ਦੀ ਦਰਿਆ।
ਕਿ ਗੁਰੂ ਮੁਰਸ਼ਿਦ ਪੀਰ ਆਪਣੇ ਇਸ਼ਟ ਦੀਆਂ, ਆਪਣੇ ਭਗਵਾਨ ਦੀਆਂ, ਆਪਣੇ ਮੁਰਸ਼ਿਦ ਦੀਆਂ, ਆਪਣੇ ਸਾਈਂ ਦੀ ਸੋਹਬਤ ਮਿਲੇ ਤਾਂ ਵੱਡੀ ਨੇਮਤ ਹੈ ਬਾਬਾ ਜੀ। ਪਰ ਇਹ ਸੋਹਬਤ ਹਮੇਸ਼ਾ ਜਾਰੀ ਨਹੀਂ ਰਹਿੰਦੀ, ਇਹ ਗੱਲ ਯਾਦ ਰੱਖ ਲੈਣਾ। ਜਦੋਂ Murid ਵਾਪਸ ਆਪਣੇ ਘਰ, ਕੰਮ ਤੇ ਦੁਨੀਆ ਵਿੱਚ ਲੋਟਦਾ ਹੈ ਤਾਂ ਦਿਲ ਸੁੱਕਣ ਲੱਗਦਾ ਹੈ, ਦਿਲ ਦੇ ਅੰਦਰੋਂ ਹਾਹ ਨਿਕਲਦੀ ਹੈ ਕਿ ਮੈਂ ਕੀ ਕਰਾਂ ਇੱਥੇ, ਇੱਥੇ ਤੇ ਮੇਰਾ ਕੁਝ ਵੀ ਨਹੀਂ। ਹੁਣ ਉਸ ਇਸ਼ਕ ਵਾਲੀ ਰੂਹ ਨਾਲ ਵੀ ਇਹੀ ਹੋਇਆ। ਇੱਕ ਵਾਰ ਉਸ ਨੂੰ ਮਹਿਸੂਸ ਹੋਇਆ ਕਿ ਦਿਲ ਬੰਜਰ ਜ਼ਮੀਨ ਵਾਂਗ ਹੋ ਰਿਹਾ ਹੈ, ਨਾ ਕੋਈ ਰੋਸ਼ਨੀ, ਨਾ ਕੋਈ ਸਕੂਨ। ਉਹ ਦੌੜ ਕੇ ਆਪਣੇ ਮੁਰਸ਼ਿਦ ਕੋਲ ਵਾਪਸ ਚਲਾ ਗਿਆ, ਹੱਥ ਜੋੜੇ ਤੇ ਕਿਹਾ ਕਿ ਐ ਗੁਰੂ ਜੀ, ਐ ਹਜ਼ੂਰ, ਐ ਮੇਰੇ ਸਿਰ ਦੇ ਸਾਈਂ, ਮੇਰਾ ਦਿਲ ਕਿਉਂ ਸੁੱਕਿਆ ਪਿਆ ਹੈ? ਮੈਂ ਤੁਹਾਡੀ ਨਜ਼ਦੀਕੀ ਵਿੱਚ ਬੈਠਿਆਂ ਪਰ ਇਹ ਰੋਸ਼ਨੀ ਕਿਉਂ ਨਹੀਂ ਰਹੀ? ਜ਼ਰਾ ਸਮਝਣਾ। ਮੁਰਸ਼ਿਦ ਨੇ ਬੜੀ ਹੀ ਮਿਹਰਬਾਨੀ ਨਾਲ ਮੁਸਕਰਾ ਕੇ ਆਖਿਆ, ਪੁੱਤਰ, ਰੋਸ਼ਨੀ ਤਾਂ ਚਿਰਾਗ ਨਾਲ ਮਿਲਦੀ ਹੈ, ਪਰ ਜੇ ਉਸ ਚਿਰਾਗ ਦੀ ਲੋ ਆਪਣੇ ਦਿਲ ਵਿੱਚ ਸੰਭਾਲੀ ਨਾ ਜਾਵੇ ਤਾਂ ਹਨੇਰਾ ਮੁੜ ਆ ਜਾਂਦਾ ਹੈ। ਜ਼ਰਾ ਸਮਝਣਾ ਕਿ ਰੋਸ਼ਨੀ ਚਿਰਾਗ ਨਾਲ ਮਿਲ ਜਾਂਦੀ ਹੈ, ਪਰ ਜੇ ਉਸ ਚਿਰਾਗ ਦੀ ਲੋ ਜਿਹੜੀ ਹੈ, ਜੇ ਉਸ ਰੰਗ ਦੀ ਰੰਗ ਦੀ ਜਿਹੜੀ ਲੋ ਹੈ, ਉਸ ਨੂੰ ਦਿਲ ਵਿੱਚ ਸੰਭਾਲੀ ਨਾ ਜਾਵੇ ਤਾਂ ਹਨੇਰਾ ਮੁੜ ਆ ਜਾਂਦਾ ਹੈ। ਫਿਰ ਉਹਨੇ ਉਸ ਇਸ਼ਕ ਵਾਲੀ ਰੂਹ ਨੂੰ ਉਸ ਮੁਰਸ਼ਿਦ ਨੇ ਜ਼ਿਕਰ ਦੀ ਤਸਬੀਹ ਦੇ ਦਿੱਤੀ ਕਿ ਭਾਈ, ਸਵੇਰੇ ਤੇ ਸ਼ਾਮ ਆਪਣੇ ਰੱਬ ਦੇ ਜ਼ਿਕਰ ਨਾਲ ਇਸ ਦਿਲ ਨੂੰ ਜਗਾ। ਜੇ ਜ਼ਿਕਰ ਛੱਡਿਆ ਤਾਂ ਦਿਲ ਤਾਂ ਮਰ ਹੀ ਜਾਏਗਾ, ਕਿਉਂਕਿ ਹਰ ਧੜਕਦਾ ਹੋਇਆ ਪੱਥਰ ਬਾਬਾ ਜੀ ਦਿਲ ਨਹੀਂ ਹੁੰਦਾ। ਇੱਕ ਉਮਰ ਗੁਜ਼ਰ ਜਾਂਦੀ ਹੈ ਦਿਲ ਨੂੰ ਦਿਲ ਬਣਾਉਣ ਵਿੱਚ। ਔਰ ਬਾਬਾ ਜੀ, ਬੰਦਗੀ ਨਾਲ ਹੀ ਬੰਦਾ ਬੰਦਾ ਹੈ। ਫਕੀਰ ਲੋਕ ਕਹਿੰਦੇ ਨਹੀਂ, ਬਿਨਾਂ ਬੰਦਗੀ ਦੇ ਬੰਦਾ ਗੰਦਾ ਹੈ, ਕਿਉਂਕਿ ਦਿਲ ਜਾਗਿਆ ਨਹੀਂ, ਦਿਲ ਹਨੇਰਿਆਂ ਦੇ ਵਿੱਚ ਫਿਰਦਾ ਕਦੇ ਕਿਤੇ ਕਦੇ ਕਿਤੇ। ਉਸ ਦਿਨ ਉਸ ਇਸ਼ਕ ਨਾਲ ਭਰੀ ਹੋਈ ਰੂਹ ਨੂੰ ਸਮਝ ਆਈ ਕਿ ਜ਼ਿਕਰ ਬਿਨਾਂ Faiz ਕਾਇਮ ਨਹੀਂ ਰਹਿੰਦਾ। ਸੋ ਜ਼ਿਕਰ ਅਵਸ਼ਕ ਹੈ, ਜਿਸ ਨੂੰ ਵੀ ਮੰਨਦੇ ਹੋ ਉਸ ਦਾ ਜ਼ਿਕਰ, ਉਸ ਸੋਹਣੇ ਰੱਬ ਦਾ ਜ਼ਿਕਰ ਬੜਾ ਜ਼ਰੂਰੀ ਹੈ। ਜ਼ਿਕਰ ਜਿਹੜਾ ਉਹ ਸਿਰਫ ਜ਼ੁਬਾਨ ਦਾ ਨਹੀਂ ਹੈ, ਉਹ ਦਿਲ ਦਾ ਹੁੰਦਾ ਬਾਬਾ ਜੀ। ਜਦੋਂ ਦਿਲ ਰੱਬ ਨਾਲ ਜੁੜ ਜਾਂਦਾ ਹੈ ਤਾਂ ਮੁਰਸ਼ਦ ਗੁਰੂ ਦੀ ਤਵੱਜੋ ਦਾ ਨੂਰ ਉਸ ਵਿੱਚ ਉਤਰਦਾ ਹੈ ਤੇ ਇਹੀ ਨੂਰ ਇਨਸਾਨ ਦੀ ਪੂਰੀ ਜ਼ਿੰਦਗੀ ਜਿਹੜਾ ਉਹ ਬਦਲ ਦਿੰਦਾ ਹੈ। ਜ਼ਰਾ ਸਮਝਣਾ, ਇਹੀ ਨੂਰ ਜਿਹੜਾ ਹੈ, ਕਿਉਂਕਿ ਜ਼ਿਕਰ ਉਸ ਰੱਬ ਦਾ ਹੀ ਕਰਨਾ ਹੈ, ਕਿਉਂਕਿ ਜ਼ਿਕਰ ਰੱਬ ਦਾ ਤੇ ਸੂਰਤ ਯਾਰ ਦੀ ਹੁੰਦੀ ਹੈ। ਇਹਨਾਂ ਇਸ਼ਕ ਵਾਲਿਆਂ ਦਾ ਕੀ ਕਹੀਏ, ਇਹਨਾਂ ਇਸ਼ਕ ਵਾਲਿਆਂ ਦਾ ਕੀ ਕਹੀਏ, ਇਹਨਾਂ ਦੀ ਹਰ ਰਾਤ ਮੁਲਾਕਾਤ ਦੀ ਹੁੰਦੀ ਹੈ। ਤੀਸਰਾ ਜਿਹੜਾ ਅਧਿਆਇ ਹੈ ਇਸ ਰੰਗ ਦਾ ਕਿ ਅਦਬ ਤੇ ਮੁਹੱਬਤ ਦੀ ਰੀੜ ਬਾਬਾ ਜੀ।
ਇੱਕ ਵਾਰ ਇੱਕ Murid ਨੇ ਪੁੱਛਿਆ ਫਕੀਰਾਂ ਨੂੰ ਕਿ ਐ ਸਾਈਂ ਜੀ, ਐ ਫੱਕਰ ਜੀ, Faiz ਦਾ ਸਭ ਤੋਂ ਵੱਡਾ ਰਾਜ਼ ਕੀ ਹੈ? ਤਾਂ ਉਸ ਵੇਲੇ ਉਹਨਾਂ ਫਕੀਰਾਂ ਨੇ ਕਿਹਾ, ਪੁੱਤਰ ਇਹ ਰਾਜ਼ ਹੈ ਅਦਬ ਤੇ ਮੁਹੱਬਤ ਦਾ। ਇਹ ਹੀ ਰਾਜ਼ ਹੈ, ਦੋ ਹੀ ਰਾਜ਼ ਹੈ, ਅਦਬ ਤੇ ਮੁਹੱਬਤ। ਮੁਹੱਬਤ ਕੀ ਹੈ, ਇਸ਼ਕ ਕੀ ਹੈ? ਮੁਹੱਬਤ ਇਹ ਹੈ ਕਿ ਮੁਰਸ਼ਿਦ ਦੀ ਯਾਦ ਦਿਲ ਵਿੱਚ ਹਰ ਵੇਲੇ ਤਾਜ਼ਾ ਰਵੇ, ਜਦੋਂ ਉਹਦਾ ਨਾਮ ਲਿਆ ਜਾਵੇ ਤਾਂ ਦਿਲ ਝੁਕ ਜਾਵੇ, ਜਦੋਂ ਉਹਦੀ ਤਸਵੀਰ ਵੇਖੀ ਜਾਵੇ ਤਾਂ ਦਿਲ ਵਿੱਚ ਸਕੂਨ ਦੀ ਲਹਿਰ ਦੌੜ ਜਾਵੇ। ਬਾਬਾ ਜੀ ਕਿ ਇਹ ਤਸਵੀਰ, ਇੱਕੋ ਤਸਵੀਰ ਤੇਰੀ ਮੇਰਾ ਆਸਰਾ ਬਣੀ ਹੋਈ ਹੈ ਸਾਈਆਂ, ਜ਼ਰਾ ਗੌਰ ਕਰਨਾ। ਤੇ ਅਦਬ, ਅਦਬ ਇਹ ਹੈ ਕਿ ਮੁਰਸ਼ਿਦ ਦੇ ਸਾਹਮਣੇ ਕਦੇ ਆਪਣੀ ਆਵਾਜ਼ ਉੱਚੀ ਨਾ ਕਰੋ, ਜੋ ਆਖ ਦਿੱਤਾ ਬਿਸਮਿੱਲਾ ਕਹਿ ਮਨਜ਼ੂਰ ਹੈ। ਕਦੇ ਆਪਣੀ ਨਿਗਾਹ ਉਹਨਾਂ ਦੀ ਨਿਗਾਹ ਨਾਲ ਨਾ ਮਿਲਾਓ, ਕਦੇ ਉਹਨਾਂ ਦੀ ਨਸੀਹਤ ਨੂੰ ਹਲਕਾ ਨਾ ਸਮਝੋ। ਪਰ ਇਹ ਗੱਲ ਯਾਦ ਰੱਖਣਾ ਕਿ ਮੁਰਸ਼ਿਦ ਕੀ ਹੈ, ਮੁਰਸ਼ਿਦ ਕੌਣ ਹੈ, ਗੁਰੂ ਕੌਣ ਹੈ। ਪਾਣੀ ਪੀਏ ਛਾਣ ਕੇ ਤੇ ਗੁਰੂ ਬਣਾਈਏ ਜਾਣ ਕੇ। ਉਹ ਜਾਣਨਾ ਪੈਂਦਾ ਹੈ, ਪਛਾਣਨਾ ਪੈਂਦਾ ਹੈ। ਅੱਜ ਕੱਲ੍ਹ ਲੋਕਾਂ ਨੇ ਬੜੇ ਵਹਿਮ ਪਾਏ ਹੈ ਕਿ ਗੁਰੂ ਨਹੀਂ ਕੱਚਾ ਹੁੰਦਾ ਜੀ, Murid ਦਾ ਯਕੀਨ ਕੱਚਾ ਪੱਕਾ ਹੁੰਦਾ। ਉਹ ਵਾਹ ਉਹ ਤੇਰੇ ਸੱਜਣਾ, ਜਿਹੜੇ ਪੱਕੇ ਆ ਉਹ ਕੱਚਾ ਰਹਿਣ ਨਹੀਂ ਦਿੰਦੇ, ਉਹ ਪੱਕਾ ਕਰ ਦਿੰਦੇ ਆ। ਸੋ ਜ਼ਰਾ ਗੌਰ ਕਰਨਾ। ਇੱਕ ਬੰਦਾ, ਇੱਕ ਫਕੀਰ ਜਿਹਨੂੰ ਕਹਿ ਦਿੰਦੇ, ਉਹ ਹਜ਼ਾਰ ਗੱਲਾਂ ਕਰਦਾ, ਵਿੱਚੋਂ ਦਸ ਸਹੀ ਹੈ, ਉਹ ਪੱਕਾ ਹੈ। ਫਕੀਰ ਉਹ ਹੈ ਜਿਹਦੀ ਜ਼ੁਬਾਨ ਚੋਂ ਨਿਕਲਿਆ ਜਿਹੜਾ ਲਫ਼ਜ਼ ਹੈ ਨਾ, ਉਹ, ਉਹ, ਉਹ ਮੁੜੇ ਨਾ, ਬਸ ਉਹ ਫਕੀਰ। ਇਹ ਗੱਲ ਯਾਦ ਰੱਖ ਲੈਣਾ। ਅੱਵਲ ਤੇ ਬੋਲਦੇ ਹੀ ਨਹੀਂ ਫਕੀਰ ਲੋਕ, ਪਰ ਜਦੋਂ ਬੋਲਦੇ ਉਹ ਫਿਰ ਮੁੜਦਾ ਨਹੀਂ ਹੈ। ਉਹ ਸੋ ਕਰਦੇ ਨਾ, ਸੋ ਹੀ ਥਾਂ ਟਿਕਾਣੇ ਵੱਜਦਾ। ਨਹੀਂ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਹ ਰਾਜ਼ ਇਹ ਕਿਉਂ ਨਹੀਂ ਹੋਇਆ, ਔਰ ਅੱਵਲ ਤੇ ਬੋਲਦੇ ਹੀ ਨਹੀਂ। ਉਹਨਾਂ ਨੇ ਇੱਕੋ ਹੀ ਗੱਲ ਕਹਿਣੀ ਵੀ ਰੱਬ ਦੇ ਜ਼ਿਕਰ ਤੋਂ ਵੱਡੀ ਹੋਰ ਕੋਈ ਗੱਲ ਨਹੀਂ, ਰੱਬ ਦੇ, ਰੱਬ ਦਾ ਜ਼ਿਕਰ ਕਰ, ਆਪਣੇ ਮਾਲਕ ਦਾ ਜ਼ਿਕਰ ਕਰ। ਤੇ ਇਸੇ ਕਰਕੇ ਪਾਣੀ ਪੀਏ ਛਾਣ ਕੇ ਤੇ ਗੁਰੂ ਬਣਾਈਏ ਜਾਣ ਕੇ, ਜਿਹਨੂੰ ਪਤਾ ਇਹਨੂੰ ਕੀ ਦੇਣਾ ਔਰ ਕਦੋਂ ਦੇਣਾ ਹੈ। ਕਿਤੇ ਐ ਨਾ ਹੋਵੇ ਸਬਰ ਕਰਦਾ ਕਰਦਾ ਹੀ ਕਿਤੇ ਗਾਂਹ ਦਾ ਹੋ ਜਾਵੇ ਤੇ ਮੁਰਸ਼ਿਦ ਨੂੰ ਖਬਰ ਹੀ ਨਾ ਪਵੇ। ਇੱਦਾਂ ਨਹੀਂ ਹੁੰਦਾ ਕਦੇ ਵੀ। ਬੇ ਬੇਕਦਰ ਨਹੀਂ ਹੋਣਾ ਚਾਹੀਦਾ। ਬੇਕਦਰ ਮੁਰਸ਼ਿਦ ਨਹੀਂ ਹੁੰਦਾ, ਬੇਪਰਵਾਹ ਜ਼ਰੂਰ ਹੁੰਦਾ ਮੁਰਸ਼ਿਦ, ਇਹ ਫਰਮਾਇਆ ਹੈ। ਕਿਉਂਕਿ ਬੇਕਦਰੀ ਤਾਂ ਦੁਨੀਆ ਹੈ ਬਾਬਾ ਜੀ, ਬੇਕਦਰੀ ਦੁਨੀਆ ਹੈ। ਸੋ ਅਦਬ ਕੀ ਹੈ? ਅਦਬ ਇਹ ਹੈ ਕਿ ਮੁਰਸ਼ਿਦ ਦੇ ਸਾਹਮਣੇ ਕਦੇ ਆਪਣੀ ਆਵਾਜ਼ ਜਿਹੜੀ ਉੱਚੀ ਨਾ ਕਰੋ। ਹਜ਼ਰਤ ਉਮਰ ਫਾਰੂਕ ਜਿਹੜੇ ਸੀ ਨਾ, ਉਹਨਾਂ ਨੇ ਇੱਕ ਵਾਰੀ ਹਜ਼ੂਰ ਮੁਹੰਮਦ ਸਾਹਿਬ ਦੇ ਸਾਹਮਣੇ ਥੋੜ੍ਹੀ ਉੱਚੀ ਆਵਾਜ਼ ਵਿੱਚ ਗੱਲ ਕੀਤੀ, ਤਾਂ ਕਹਿੰਦੇ ਉਸੇ ਵੇਲੇ ਆਵਾਜ਼ ਜਿਹੜੀ ਸੀ ਨਬੀ ਦੀ ਆਵਾਜ਼ ਤੋਂ ਉੱਚ-, ਉਹ, ਉਹ ਜਿਹੜੀ ਮਤਲਬ ਉਹ ਕਹਿੰਦੇ ਕਿ ਆਇਤ ਉਤਰੀ ਉਸ ਵੇਲੇ ਕਿ ਭਾਈ ਆਪਣੀ ਆਵਾਜ਼ ਨਬੀ ਦੀ ਆਵਾਜ਼ ਤੋਂ ਉੱਚੀ ਨਾ ਕਰ। ਉਸ ਦਿਨ ਤੋਂ ਹਜ਼ਰਤ ਉਮਰ ਜਿਹੜੇ ਹੈ ਉਹ ਸਾਰੀ ਉਮਰ ਹਜ਼ੂਰ ਮੁਹੰਮਦ ਸਾਹਮਣੇ ਹੌਲੀ ਬੋਲੇ ਕਰਦੇ ਸਨ, ਕਦੇ ਨਹੀਂ। ਔਰ ਬੜੀ ਇਹ ਸੀ ਅਦਬ ਬਾਬਾ ਜੀ। ਯਾਦ ਰੱਖੋ ਕਿ ਅਦਬ Faiz ਦੀ ਕੁੰਜੀ ਹੈ। ਅਦਬ, ਜੇ ਕੁਝ ਪੁੱਛਣਾ ਵੀ ਹੈ ਨਾ, ਬੜੀ ਹੌਲੀ ਜਿਹੀ ਆਵਾਜ਼ ਦੇ ਵਿੱਚ ਮੁਰਸ਼ਿਦ ਦੇ ਕੋਲ ਜਾ ਕੇ ਪੁੱਛਣਾ। ਅਦਬ Faiz ਦੀ ਕੁੰਜੀ ਹੈ, ਮੁਹੱਬਤ Faiz ਦਾ ਦਰਵਾਜ਼ਾ ਹੈ। ਅਦਬ ਜਿਹੜਾ ਹੈ ਉਹ ਮੁਰਸ਼ਿਦ ਦੀ ਨਜ਼ਰੋ ਕਰਮ ਦੀ ਜਿਹੜਾ ਹੈ ਉਹ ਕੁੰਜੀ ਹੈ ਬਾਬਾ ਜੀ Faiz ਦੀ, ਕਰਮ ਦੀ। ਮੁਹੱਬਤ ਜਿਹੜਾ ਉਹ ਕਰਮ ਦਾ ਦਰਵਾਜ਼ਾ ਹੈ। ਜਿਸ ਨੇ ਇਹ ਦੋਵੇਂ ਸੰਭਾਲ ਲਏ, ਉਹ ਹਮੇਸ਼ਾ ਉਸ ਨੂਰ ਦੀ ਬਾਰਿਸ਼ ਵਿੱਚ ਰਹੇਗਾ, ਉਸ ਪ੍ਰਕਾਸ਼ ਵਿੱਚ, ਉਸ ਰੋਸ਼ਨੀ ਵਿੱਚ ਰਹੇਗਾ। ਚੌਥਾ ਅਧਿਆਇ ਹੈ ਰੂਹਾਨੀ ਤਵੱਜੋ ਦੀ ਕਰਾਮਾਤ ਕੀ ਹੈ। ਹੁਣ ਇਸ ਨੂੰ ਸਮਝਣਾ। ਇੱਕ ਇਸ਼ਕ ਨਾਲ ਭਰੀ ਹੋਈ ਰੂਹ ਦਾ ਇੱਕ ਦੋਸਤ ਸੀ, ਬੜਾ ਗਰੀਬ ਸੀ, ਬੜਾ ਦੁਖੀ ਸੀ। ਉਹ ਮੀਲਾਂ ਦੂਰ ਆਪਣੇ ਪਿੰਡ ਵਿੱਚ ਰਹਿੰਦਾ ਸੀ। ਇੱਕ ਰਾਤ ਉਹ ਸਖਤ ਪਰੇਸ਼ਾਨੀ ਵਿੱਚ ਰੋ ਰਿਹਾ ਸੀ। ਖੁਆਬ ਵਿੱਚ ਉਸਨੇ ਆਪਣੇ ਮੁਰਸ਼ਿਦ ਦੀ ਜ਼ਿਆਰਤ ਕੀਤੀ, ਆਪਣੇ ਗੁਰੂ ਨੂੰ ਮਿਲਿਆ। ਮੁਰਸ਼ਿਦ ਨੇ ਉਸ ਨੂੰ ਆਖਿਆ, ਫਿਕਰ ਨਾ ਕਰ ਪੁੱਤਰ, ਰੱਬ ਤੇਰੇ ਲਈ ਆਸਾਨੀ ਪੈਦਾ ਕਰੇਗਾ। ਸਵੇਰ ਹੁੰਦੇ ਹੀ ਉਸ ਦੀ ਜ਼ਿੰਦਗੀ ਬਦਲ ਗਈ ਸੀ, ਮੁਸੀਬਤਾਂ ਹਟ ਗਈਆਂ ਸੀ। ਇਹ ਸੀ ਰੂਹਾਨੀ ਤਵੱਜੋ ਬਾਬਾ ਜੀ, ਇਹ ਹੁੰਦਾ ਰੂਹਾਨੀ ਤਵੱਜੋ। ਜੇ ਤੁਹਾਡਾ ਦਿਲ ਵਾਕਈ ਜੁੜਿਆ ਹੈ ਨਾ, ਤਾਂ ਵਕਤ ਦਾ ਪਤਾ, ਇੰਨੇ ਐਕਸਪੀਰੀਅੰਸ ਆਉਂਦੇ ਆ ਸਾਈਂ ਜੀ ਦੇ ਬਾਰੇ, ਤੁਸੀਂ ਸੁਣਦੇ ਹੀ ਸੀ। ਪਰ ਹੋਇਆ ਕੀ ਕਿ ਉਹਦੇ ਵਿੱਚ ਹੁਣ ਬਹੁਤ ਕੁਝ ਹੋਰ ਵੀ ਜਿਹੜਾ ਹੈ ਲੋਕ ਉਰੇ ਪਰੇ ਵਾਲੀਆਂ ਵੀ ਜਿਹੜੀਆਂ ਬਾਤਾਂ ਹੈ, ਤਾਂ ਉਹ ਆਪਾਂ ਕਰਨਾ ਨਹੀਂ ਚਾਹੁੰਦੇ, ਵਹਿਮ ਭਰਮ 'ਚ ਨਹੀਂ ਪਾਉਣਾ ਚਾਹੁੰਦੇ। ਇਸ਼ਕ ਦੀ ਗੱਲ ਕਰ ਰਹੇ ਹਾਂ, ਮੁਹੱਬਤ ਦੀ ਗੱਲ ਕਰ ਰਹੇ ਹਾਂ। ਆਪਣੇ ਮੁਰਸ਼ਿਦ ਦੀ ਵਡਿਆਈ ਜੇ ਕੋਈ ਕਰਦਾ ਹੈ, ਉਹ ਆਪਾਂ ਸਾਂਝੀ ਕਰਦੇ ਹਾਂ ਸੋਹਣੇ ਸਾਈਂ ਦੀ, ਜਾਂ ਆਪਣੇ ਗੁਰੂਆਂ ਦੀ, ਪੀਰਾਂ ਦੀ, ਰਹਿਬਰਾਂ ਦੀ ਜੋ ਵਡਿਆਈ ਕਰਦਾ ਉਹਦੀ ਗੱਲ। ਜਿਹੜਾ ਨਿੰਦਿਆ ਕਰਦਾ ਹੈ ਜਾਂ ਕੋਈ ਐਸੀ ਗੱਲ ਕਰਦਾ, ਉਹ ਆਪਾਂ ਸਾਂਝਾ ਹੀ ਨਹੀਂ ਕਰਦੇ। ਜਿਹੜਾ ਆਪਣੇ ਆਪ ਨੂੰ ਹੀ ਵੱਡਾ ਦੱਸੀ ਜਾਂਦਾ, ਉਹਦਾ ਆਪਾਂ ਕਿੱਦਾਂ ਆਪਣੀ ਆਪਣੀ ਮੇਰੀ ਜ਼ਿੰਦਗੀ ਭਰ ਕੀ ਇਬਾਦਤ ਤੇਰੀ ਇੱਕ ਨਜ਼ਰ ਕੀ ਇੱਕ ਨਜ਼ਰ ਕਾ ਜਿਹੜਾ ਹੈ ਉਹ ਮੋਲ ਨਹੀਂ ਦੇ ਸਕਦੀ ਬਾਬਾ ਜੀ, ਇਹ ਫਰਮਾਇਆ ਜਾਂਦਾ। ਤੇ ਦੁਨੀਆ ਇਹ ਦੱਸੀ ਜਾਂਦੀ ਵੀ ਅਸੀਂ ਤਾਂ ਇੱਦਾਂ ਤਾਂ ਅਸੀਂ ਤਾਂ ਉੱਦਾਂ। ਇਸ ਕਰਕੇ ਜਿਹੜਾ ਉਹਦਾ ਐਕਸਪੀਰੀਅੰਸ ਤੁਸੀਂ ਬੜੇ ਸੁਣੇ ਆ, ਸੁਣੇ ਉਹ ਪਲੇਲਿਸਟ ਹੈ ਸਾਈਂ ਜੀ ਦੀਆਂ ਰੀਅਲ ਸਟੋਰੀਆਂ ਜਿਹੜੀਆਂ ਉਹਨਾਂ ਲੋਕਾਂ ਦੇ ਨਜ਼ਰੋਂ ਕਰਮ ਹੋਏ, ਬੜੇ ਬੜੇ ਬੜੀਆਂ ਬੜੀਆਂ ਮੁਸੀਬਤਾਂ ਟਲੀਆਂ ਬਾਬਾ ਜੀ, ਉਹ ਟਲੀਆਂ ਉਹਨਾਂ ਦੀਆਂ ਜਿਹੜੇ ਬਾਕੀ ਹੋ ਸਕਦਾ ਹੈ ਕਈ ਨਹੀਂ ਹੋਣੇ। ਸੋ ਇਸ ਕਰਕੇ ਇਹ ਗੱਲਾਂ ਨੂੰ ਯਾਦ ਰੱਖਣਾ। ਉਹਨਾਂ ਨੇ ਕਿਹਾ ਵੀ ਇਹ ਰੂਹਾਨੀ ਤਵੱਜੋ ਹੈ। ਰੂਹਾਨੀ ਤਵੱਜੋ ਉਹ ਹੈ ਜੋ ਦਿਲ ਤੋਂ ਦਿਲ ਤੱਕ ਜਾਂਦੀ ਹੈ ਬਾਬਾ ਜੀ, ਇਸ ਨੂੰ ਕੋਈ ਦੂਰੀ ਨਹੀਂ ਰੋਕ ਸਕਦੀ। ਚਾਹੇ ਤੁਸੀਂ ਕੈਨੇਡਾ ਆ, ਅਮਰੀਕਾ ਆ, ਇੰਗਲੈਂਡ ਆ, ਆਸਟ੍ਰੇਲੀਆ ਆ, ਲੰਡਨ ਆ, ਯੂਕੇ, ਕਿਤੇ ਵੀ ਆ ਤੁਸੀਂ, ਇੰਗਲੈਂਡ ਯੂਕੇ ਇੱਕੋ ਹੀ ਹੋਇਆ, ਕਿਤੇ ਵੀ ਆ ਤੁਸੀਂ, ਕਿਸੇ ਵੀ ਜਗ੍ਹਾ 'ਤੇ, ਪਰ ਜੇ ਤੁਹਾਡਾ ਦਿਲ ਆਪਣੇ ਰੱਬ ਨਾਲ ਜੁੜਿਆ ਹੈ ਨਾ, ਆਪਣੇ ਗੁਰੂ ਨਾਲ ਜੁੜਿਆ ਹੈ, ਆਪਣੇ ਮੁਰਸ਼ਿਦ ਨਾਲ, ਤਾਂ ਉਹ ਦੂਰੀ ਨਹੀਂ ਹੋ ਸਕਦੀ ਕਦੇ ਵੀ। ਉਹਦੇ ਦਰ ਜਿੱਥੇ ਵੀ, ਉਹ ਤਾਂ ਦੂਰੀ ਕਿਉਂ ਹੋਣੀ? ਕਿਉਂਕਿ ਉਹ ਤਾਂ ਕਣ ਕਣ ਵਿੱਚ ਹਰ ਜਗ੍ਹਾ ਉਸ ਰੱਬ ਦਾ ਤੇ ਨੂਰ ਮੌਜੂਦ ਹੀ ਹੈ, ਤੇ ਉਸੇ ਦਾ ਹੀ ਇਹ ਰੰਗ ਹੈ। ਇਸ ਗੱਲ ਨੂੰ ਸਮਝਣਾ, ਫਿਰ ਦੂਰੀ ਨਹੀਂ ਰੋਕ ਸਕਦੀ ਕੋਈ ਵੀ। ਜਿਵੇਂ ਬੱਦਲ ਜਿਹੜਾ ਹੈ ਅਸਮਾਨ ਤੋਂ ਮੀਂਹ ਵਰਸਾਉਂਦਾ ਹੈ ਨਾ, ਤੇ ਧਰਤੀ ਤੇ ਸੈਰਾਬ ਕਰਦੇ ਨੇ ਬਾਬਾ ਜੀ, ਭਾਵੇਂ ਕਿੰਨੀ ਵੀ ਦੂਰੀ ਹੋਵੇ, ਇਸ ਨੂੰ ਸਮਝਣਾ। ਉਸੇ ਤਰ੍ਹਾਂ ਮੁਰਸ਼ਿਦ ਗੁਰੂ ਦੀ ਤਵੱਜੋ ਦੂਰ ਬੈਠੇ Murid ਨੂੰ ਜ਼ਿੰਦਗੀ ਬਖਸ਼ਦੀ ਹੈ। ਇਹ ਗੱਲ ਯਾਦ ਰੱਖਣਾ, ਮੁਰਸ਼ਿਦ ਦੀ ਯਾਦ ਜ਼ਿੰਦਗੀ ਬਖਸ਼ਦੀ ਹੈ, ਭਾਵੇਂ ਦੂਰ ਬੈਠਾ ਹੋਵੇ ਜਿੱਥੇ ਮਰਜ਼ੀ। ਪੰਜਵਾਂ ਅਧਿਆਇ ਹੈ ਇਸ ਰੰਗ ਦਾ, ਇਤਿਆਤ ਦਾ ਸਫ਼ਰ। Faiz ਦਾ ਆਖਰੀ ਤੇ ਸਭ ਤੋਂ ਅਹਿਮ ਰਾਜ਼ ਹੈ ਇਤਿਆਤ। ਮੁਹੱਬਤ ਦਿਲ ਨੂੰ ਜੋੜਦੀ ਹੈ, ਇਸ਼ਕ ਦਿਲ ਨੂੰ ਜੋੜਦਾ ਹੈ, ਪਰ ਇਤਿਆਤ ਜਿਹੜੀ ਹੈ ਉਹ ਦਿਲ ਨੂੰ ਜ਼ਿੰਦਾ ਕਰਦੀ ਹੈ। ਮੁਰਸ਼ਿਦ ਅਕਸਰ ਫਰਮਾਉਂਦੇ ਨੇ, ਸਾਈਂ ਲੋਕ ਅਕਸਰ ਫਰਮਾਉਂਦੇ ਨੇ ਕਿ ਜੇ ਮੰਨ ਲਓ ਤੁਹਾਡੇ ਮੁਰਸ਼ਿਦ ਤੁਹਾਨੂੰ ਕਹਿੰਦੇ ਵੀ ਆਪਣੇ ਰੱਬ ਦਾ ਨਾਮ ਜਿਹੜਾ ਹੈ ਨਾ, ਉਹ ਆਪਣੇ ਦਿਲ ਦੇ ਵਿੱਚ ਨਾ ਕਾਇਮ ਕਰ ਲੈ, ਉਸ ਨੂੰ ਪੱਕਾ ਕਰ ਲੈ ਕਿ ਇਸ ਵੇਲੇ ਮੈਂ ਉਹ ਕਰਨਾ ਹੀ ਕਰਨਾ, ਤਾਂ ਇਹ ਕੋਈ ਹੁਕਮ ਨਹੀਂ ਕੀਤਾ ਉਹਨਾਂ ਨੇ, ਸਿਰਫ ਇਕੱਲਾ ਹੁਕਮ ਨਹੀਂ ਹੈ, ਇਹ ਇਨਸਾਨ ਦੇ ਦਿਲ ਨੂੰ ਉਸ ਰੱਬ ਨਾਲ ਜੋੜਨ ਦੀ ਕੁੰਜੀ ਹੈ ਬਾਬਾ ਜੀ। ਜ਼ਰਾ ਸਮਝਣਾ, ਅੱਲਾ ਨਾਲ, ਵਾਹਿਗੁਰੂ ਨਾਲ, ਰਾਮ ਨਾਲ, ਸ਼ਿਵ ਨਾਲ, ਸਾਈਂ, ਜਿੱਥੇ ਵੀ ਤੁਹਾਡੀ ਲੱਗੀ ਹੈ, ਜਿਸ ਵੀ ਨਾਮ ਨੂੰ ਤੁਸੀਂ ਲੈਂਦੇ ਆ, ਜਿਸ ਵੀ ਨੂਰ ਨਾਲ, ਕਿਉਂਕਿ ਨੂਰ ਤਾਂ ਉਸੇ ਦਾ ਹੀ ਹੈ ਨਾ, ਨੂਰ ਤਾਂ ਸਾਰੇ ਉਹਦੇ ਹੀ ਨੇ, ਉਹੀ ਨੂਰ ਹੈ, ਇਹ ਸਾਰੇ ਉਹਦੇ ਹੀ ਨਾਮ ਹੈ ਬਾਬਾ ਜੀ। ਕੋਈ ਕਿਸੇ ਢੰਗ ਨਾਲ ਲੈ ਰਿਹਾ, ਕੋਈ ਕਿਸੇ ਢੰਗ ਨਾਲ ਲੈ ਰਿਹਾ, ਨਾਮ ਉਸੇ ਦਾ ਹੀ ਹੈ। ਰਾਮ ਨਾਮ, ਰਹਿਮਾਨ ਔਰ ਰਾਮ ਮੇਂ ਕੋਈ ਫਰਕ ਨਹੀਂ, ਜ਼ਰਾ ਸਮਝਣਾ। ਤੋ ਇਹ ਗੱਲ ਨੂੰ ਸਮਝਣਾ, ਇਹ ਜੋੜਨ ਦੀ ਕੁੰਜੀ ਚਾਬੀ ਹੈ ਰੱਬ ਦਾ ਨਾਮ ਲੈਣ। ਕਈ ਲੋਕ ਸਮਝਦੇ ਨੇ ਕਿ ਨੇੜੇ ਬੈਠ ਜਾਣ ਦੀ Faiz ਹੈ। ਜਿਵੇਂ ਮੰਨ ਲਓ ਕਿਸੇ ਸਾਈਂ ਲੋਕ ਦੇ, ਕਿਸੇ ਫਕੀਰ ਕਾਮਲ ਦੇ ਕੋਲ ਬੈਠਣਾ ਹੀ ਸਿਰਫ Faiz ਹੁੰਦਾ, ਉਹਨਾਂ ਦੇ ਕੋਲ ਬਹਿ ਗਏ ਉਹ Faiz ਹੁੰਦਾ। ਪਰ ਜੇ ਮੁਰਸ਼ਿਦ ਦੀ ਗੱਲ ਨਾ ਮੰਨੀ, ਜੇ ਗੁਰੂ ਦੇ ਕੋਲ ਬੈਠੇ ਤਾਂ ਠੀਕ ਹੈ ਜੀ, ਆਪਣੇ ਤੇ ਨਜ਼ਰਮ ਕਰਮ ਆਪਾਂ ਤਾਂ ਉਹਦੇ ਨੇੜੇ, ਜੇ ਉਹਦੀ ਗੱਲ ਹੀ ਨਾ ਮੰਨੀ ਜਾਵੇ ਤਾਂ ਫਿਰ ਇਹ ਸਭ ਵਿਅਰਥ ਹੈ, ਕੋਲ ਰਹਿ ਕੇ ਵੀ ਦੂਰ ਹੈ। ਤੇ ਜੇ ਗੱਲ ਮੰਨਦਾ ਹੈ, ਉਹਨਾਂ ਦੀਆਂ ਗੱਲਾਂ ਤੇ ਚੱਲਦਾ ਹੈ, ਤਾਂ ਦੂਰ ਰਹਿ ਕੇ ਵੀ ਨੇੜੇ ਹੈ। ਇੱਕ ਨਾ ਫਕੀਰ ਹੋਏ ਹਜ਼ਰਤ ਬਾਇਜ਼ਾਦ ਬਾਇਜ਼ੀਦ ਬੁਸਤਾਮੀ, ਉਹਨਾਂ ਨੇ ਕਿਹਾ ਸੀ ਕਿ ਜਿਸ ਨੇ ਆਪਣੇ ਮੁਰਸ਼ਿਦ, ਆਪਣੇ ਗੁਰੂ ਦੀ ਨਸੀਹਤ ਨੂੰ ਸਮਝਿਆ ਨਹੀਂ, ਹਲਕਾ ਸਮਝਿਆ ਵੀ ਐਵੇਂ, ਉਹ ਕਦੇ Faiz ਨਹੀਂ ਪਾ ਸਕਦਾ, ਉਹ ਕਦੇ ਉਹਦੇ ਤੇ ਕਰਮ ਨਹੀਂ ਹੋ ਸਕਦਾ ਉਹ ਸੋਹਣੇ ਰੱਬ ਦਾ। ਇਸ ਲਈ ਜੇ ਤੁਸੀਂ ਆਪਣੇ ਗੁਰੂ, ਆਪਣੇ ਮੁਰਸ਼ਿਦ ਤੋਂ ਸੱਚਾ Faiz ਚਾਹੁੰਦੇ ਹੋ, ਆਪਣੇ ਈਸ਼ਟ ਤੋਂ ਵੀ ਸੱਚਾ Faiz ਚਾਹੁੰਦੇ ਹੋ ਨਾ, ਆਪਣੇ ਭਗਵਾਨ ਤੋਂ ਵੀ ਸੱਚਾ Faiz ਚਾਹੁੰਦੇ ਹੋ, ਤਾਂ ਉਹਨਾਂ ਦੀ ਗੱਲਾਂ ਤੇ ਜ਼ਰਾ ਜ਼ਿਕਰ ਕਰੋ। ਹੁਣ ਕਹਿੰਦੇ ਵੀ ਭਗਵਾਨ ਕਿਵੇਂ, ਉਹਨਾਂ ਦੀ ਆਵਾਜ਼ ਕਿਵੇਂ, ਉਹ ਤੇਰੇ ਅੰਦਰੋਂ ਆਣੀ ਹੈ। ਜ਼ਰਾ ਗੌਰ ਕਰਨਾ, ਉਹਦੇ ਲਈ ਖਾਮੋਸ਼ ਰਹਿਣਾ ਪੈਂਦਾ। ਆਵਾਜ਼ਾਂ ਆਉਂਦੀਆਂ, ਸੁਣਦਾ ਉਹੀ ਜਿਹੜਾ ਚੁੱਪ ਰਹਿੰਦਾ।
ਚੁੱਪੀ ਸਾਧ ਲਈ, ਸਾਹਮਣੇ ਯਾਰ ਨਜ਼ਰ ਹੀ ਆ ਗਿਆ। ਜ਼ਰਾ ਸਮਝਣਾ, ਉਹਨਾਂ ਦੀ ਹਰ ਗੱਲ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨਾ ਪੈਂਦਾ। ਜੇ ਉਹ ਕਹਿੰਦਾ ਇੱਧਰ ਤਾਂ ਫਿਰ ਇੱਧਰ, ਉਹ ਕਹਿੰਦਾ ਉੱਧਰ ਤੇ ਫਿਰ ਉੱਧਰ। ਅਖੀਰਲਾ ਅਧਿਆਇ ਹੈ Faiz ਦੀ ਬਾਰਿਸ਼, ਕਰਮ ਦੀ ਬਾਰਿਸ਼। ਹੁਣ ਜਦੋਂ ਉਹ ਇਸ਼ਕ ਵਾਲੀ ਰੂਹ ਪਿੱਛੇ ਮੁੜ ਕੇ ਦੇਖਦੀ ਹੈ ਤਾਂ ਸਮਝਦਾ ਹੈ ਕਿ ਮੇਰੀ ਸਾਰੀ ਜ਼ਿੰਦਗੀ ਦਾ ਰਾਜ਼ ਇਹ ਪੰਜ ਗੱਲਾਂ ਵਿੱਚ ਹੀ ਛੁਪਿਆ ਹੈ। ਪਹਿਲਾ ਹੈ ਕੁਰਬ ਕਲਬੀ, ਜ਼ਿਕਰ ਕਲਬੀ, ਕਿ ਦਿਲ ਦਾ ਨੇੜੇਪਨ। ਦੂਜਾ ਜ਼ਿਕਰੋ ਫਿਕਰ, ਦਿਲ ਦੀ ਜ਼ਿੰਦਗੀ। ਤੀਜਾ ਅਦਬ ਤੇ ਮੁਹੱਬਤ, Faiz ਦੀ ਰੀੜ ਜਿਹੜੀ ਹੈ ਤੁਹਾਨੂੰ ਦੱਸੀ ਹੈ ਕੀ ਹੈ Faiz. Ruhani ਤਵੱਜੋ ਹੈ ਚੌਥਾ, ਮੁਰਸ਼ਦ ਦੀ ਨਿਗਾਹ ਕਰਮ। ਪੰਜਵਾਂ ਇਤਿਆਤ, ਰੂਹ ਦੀ ਖੁਰਾਕ। ਜਿਸ ਨੇ ਇਹ ਪੰਜ ਰੰਗਾਂ ਨੂੰ ਸਮਝ ਲਿਆ ਬਾਬਾ ਜੀ, ਇਸ ਨੂੰ ਸਮਝਣਾ, ਜਿਸ ਨੇ ਇਹ ਪੰਜ ਰੰਗਾਂ ਨੂੰ ਸਮਝ ਲਿਆ ਉਹ ਹਮੇਸ਼ਾ ਆਪਣੇ ਮੁਰਸ਼ਦ, ਆਪਣੇ ਗੁਰੂ, ਆਪਣੇ ਸਾਈਂ, ਆਪਣੇ ਈਸ਼ਟ, ਆਪਣੇ ਪ੍ਰਭੂ, ਆਪਣੇ ਭਗਵਾਨ ਦਾ Faiz ਜਿਹੜਾ ਹੈ ਨਾ ਉਹਦੇ ਵਿੱਚ ਰਹਿੰਦਾ ਹੈ, ਉਹਨਾਂ ਦੀ ਨਜ਼ਰੋਂ ਕਰਮ ਵਿੱਚ ਰਹਿੰਦਾ ਹੈ। ਸੋ ਇਹ ਗੱਲ ਯਾਦ ਰੱਖਣਾ ਕਿ ਦੂਰੀਆਂ ਮਾਇਨੇ ਨਹੀਂ ਰੱਖਦੀਆਂ। ਬੰਦਾ ਕਵੇ ਜੀ ਮੈਂ ਉੱਥੇ ਰਹਿਣਾ ਜਿੱਥੇ, ਤੇ ਮੈਂ ਕਿੱਥੋਂ ਲੱਗਾ ਲੱਭਾਂ ਆਪਣੇ ਭਗਵਾਨ ਦਾ ਰੰਗ, ਕਿੱਥੋਂ ਲੱਭਾਂ ਆਪਣੇ ਮੁਰਸ਼ਦ ਦਾ ਰੰਗ ਉੱਥੇ, ਕਿੱਥੋਂ ਲੱਭਾਂ ਆਪਣੇ ਗੁਰੂ। ਉਹ ਦੂਰੀਆਂ ਜਿਹੜੀਆਂ ਮਾਇਨੇ ਨਹੀਂ ਰੱਖਦੀਆਂ, ਅਸਲ ਦੂਰੀ ਦਿਲਾਂ ਦੀ ਹੁੰਦੀ ਹੈ। ਜੇ ਦਿਲ ਵਿੱਚ ਸੋਹਣਾ ਯਾਰ ਵੱਸਦਾ ਫਿਰ ਦੂਰੀ ਨਹੀਂ ਹੈ, ਭਗਵਾਨ ਵੱਸਦਾ ਫਿਰ ਦੂਰੀ ਨਹੀਂ ਹੈ। ਜੇ ਦਿਲ ਨੇੜੇ ਹੈ ਤਾਂ Faiz ਦੀ ਬਾਰਿਸ਼ ਹਮੇਸ਼ਾ ਵਰਸਦੀ ਰਹੇਗੀ ਬਾਬਾ ਜੀ। ਨਜ਼ਰੋ ਕਰਮ ਦੀ ਬਾਰਿਸ਼ ਜਿਹੜੀ ਹੈ ਉਹ ਹਮੇਸ਼ਾ ਵਰਸਦੀ ਰਹੇਗੀ ਤੁਹਾਡੇ ਤੇ। ਰੌਲਾ ਤਾਂ ਦਿਲ ਦਾ ਹੈ ਵੀ ਦਿਲ ਜੋੜਿਆ ਕਿੱਥੇ ਹੈ ਤੂੰ। ਇਹ ਦਿਲਾਂ ਦੇ ਸੌਦੇ ਨੇ ਸੱਜਣੋ, ਇਹ ਹੋਇਆਂ ਬਿਨ ਹੀ ਹੋ ਜਾਂਦੇ। ਕੁਝ ਐਸੇ ਚਿਹਰੇ ਹੁੰਦੇ ਨੇ ਜੋ ਪਹਿਲੀ ਤੱਕਣੀ ਮੋਹ ਜਾਂਦੇ। ਹੁਣ ਮੋਹ ਤੇ ਗਿਆ ਹੈ ਉਧਰ ਨੂੰ ਤਾਂ ਇਸ਼ਕ ਤੇ ਜੁੜ ਹੀ ਗਿਆ ਗੁਰੂ ਰਹਿਬਰ ਨਾਲ, ਪਰ ਉਹਨੂੰ ਦਿਲ 'ਚ ਵੀ ਵਸਾਲਾ ਹੈ, ਕਿਉਂਕਿ ਸਿਰ ਤਾਂ ਪੈਰੀ ਧਰ ਦਿੱਤਾ, ਦਿਲ ਨੂੰ ਪੈਰੀ ਕਿਵੇਂ ਦੱਸੀਏ। ਇਹ ਆਪਣੇ ਈਸ਼ਟ, ਆਪਣੇ ਗੁਰੂ, ਆਪਣੇ ਭਗਵਾਨ, ਕਿਤੇ ਵੀ ਜਿੱਥੇ ਵੀ ਤੂੰ ਲੱਗੀ ਹੈ ਉੱਥੇ ਆਪਣੇ ਸਾਈਂ, ਆਪਣੇ ਮੁਰਸ਼ਿਦ, ਆਪਣੇ ਇਸ਼ਟ ਨਾਲ। ਪਰ ਗੱਲ ਉਹੀ ਮੈਂ ਪਹਿਲਾਂ ਵੀ ਆਖਿਆ ਵੀ ਗੁਰੂ ਬਣਾਈਏ ਜਾਣ ਕੇ, ਪਾਣੀ ਪੀਏ ਛਾਣ ਕੇ। ਕਿਸੇ ਆਖਿਆ ਨਾ, ਕਹਿੰਦਾ ਅੰਨੇ ਮਗਰ ਜਾਏਗਾ ਤਾਂ ਭਾਈ ਉਹ ਤੇ ਟੋਏ 'ਚ ਜਾਣ ਨੇ ਤੈਨੂੰ ਵੀ ਲੈ ਜਾਣਾ ਹੈ। ਸੋ ਇਸ ਗੱਲ ਨੂੰ ਸਮਝਣਾ, ਔਰ ਜਿਹਦੇ ਅੰਦਰ ਇਹ ਪੰਜੇ ਚੀਜ਼ਾਂ, ਜਿਹੜਾ ਇਸ ਰਾਜ਼ ਨੂੰ ਸਮਝਦਾ ਹੈ, ਉਹਦੇ ਅੰਦਰੋਂ ਜਿਹਦੇ ਦਿਲ ਦੇ ਵਿੱਚ ਮੁਰਸ਼ਿਦ ਵਸਿਆ ਹੈ, ਉਹਦਾ ਰੱਬ ਵਸਿਆ, ਉਹਦਾ ਭਗਵਾਨ ਵਸਿਆ, ਉਹਦਾ ਗੁਰੂ ਵਸਿਆ, ਉਹਦੇ ਤੇ ਕਦੇ ਫਿਰ ਉਹ Faiz ਦੀ ਬਾਰਿਸ਼ ਜਿਹੜੀ ਕਦੇ ਰੁਕਦੀ ਨਹੀਂ, ਉਹਦੇ ਤੇ ਜਿਹੜੀ ਕਰਮ ਦੀ ਬਾਰਿਸ਼ ਉਹ ਕਦੇ ਰੁਕਦੀ ਨਹੀਂ, ਉਹ ਵਰਸਦੀ ਰਹਿੰਦੀ ਹੈ, ਆਪੇ ਰਾਹ ਦਿਖਾਉਂਦਾ ਸੋਹਣਾ। ਇਹ ਫਕੀਰਾਂ ਦਾ ਫਰਮਾਨਾ ਹੈ। ਔਰ ਇਹ ਕਹਾਣੀ ਜਿਹੜੀ ਹੈ ਨਾ, ਇਹ ਹਰ ਉਸ Murid ਦੀ ਕਹਾਣੀ ਹੈ ਜੋ ਆਪਣੇ ਗੁਰੂ, ਆਪਣੇ ਮੁਰਸ਼ਿਦ ਨਾਲ ਦਿਲੋਂ ਜੁੜਿਆ ਹੈ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ। ਔਰ ਇਹ ਗੱਲ ਯਾਦ ਰੱਖਣਾ ਕਿ ਜਦੋਂ ਵੀ ਕੁਝ ਚੰਗਾ ਸੁਣ ਰਹੇ ਹੋ ਤਾਂ Sourav Amar official ਤੇ R I J S J ਸੱਤ ਸੌ ਛਿਆਸੀ, ਯਾਨੀ ਕਿ ਰੱਬ ਇੱਕ ਜੈ ਸਾਈਂ ਜੀ ਸੱਤ ਸੌ ਛਿਆਸੀ ਤੇ ਸੁਣ ਰਹੇ ਹੋ ਬਾਬਾ ਜੀ। ਔਰ ਆਪਣੀਆਂ ਦੁਆਵਾਂ ਵਿੱਚ ਯਾਦ ਰੱਖਣਾ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਜੈ ਸਾਈਂ ਜੀ ਦੀ ਜੈ ਮਹਾਕਾਲ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਾਰਿਆਂ ਨੂੰ ਸਲਾਮ ਹੈ, ਸਭ ਨੂੰ ਪ੍ਰਣਾਮ ਹੈ। ਵਸਦਾ ਰਵੇ ਪੰਜਾਬ, ਚੜ੍ਹਦੀ ਕਲਾ 'ਚ ਰਹੋ।